ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਗੱਲਬਾਤ ਇਹ ਹੈ ਕਿ ਇੱਕ ਦਿਨ ਦੇ ਚੂਚੇ ਨੂੰ ਫੀਡ ਕਿਸ ਤਰ੍ਹਾਂ ਪਾਉਣੀ ਹੈ। ਆਪਾਂ ਸਾਰੀ ਗੱਲਬਾਤ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਕਿਵੇਂ ਪਾਉਣੀ ਹੈ ਫੀਡ, ਕਿਹੜੇ ਫੀਡਰ ਲਾਉਣੇ ਨੇ, ਕਿਹੜੀ ਫੀਡ ਪਾਉਣੀ ਆ, ਕਿਸ ਤਰ੍ਹਾਂ ਪਾਉਣੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਜਦੋਂ ਆਪਾਂ ਬੱਚਾ ਘਰੇ ਲੈ ਆਏ, ਸੋ ਸਭ ਤੋਂ ਪਹਿਲਾਂ ਤਾਂ ਆਪਾਂ ਬੱਚੇ ਨੂੰ ਗੁੜ ਵਾਲਾ ਪਾਣੀ ਦੇਣਾ, ਤੁਹਾਨੂੰ ਪਤਾ ਹੀ ਆ ਸਭ ਨੂੰ ਇਸ ਬਾਰੇ। ਆਪਾਂ ਸਭ ਤੋਂ ਪਹਿਲਾਂ ਉਹਨੂੰ ਗੁੜ ਵਾਲਾ ਪਾਣੀ ਦੇਣਾ। ਉਦੋਂ ਬਾਅਦ ਕੀ ਕਰਨਾ, ਥੱਲੇ ਅਖਬਾਰ ਵਿਛਾ ਕੇ ਚੰਗੀ ਤਰ੍ਹਾਂ ਡਬਲ ਜਿਹੜੀ ਲੇਅਰ ਅਖਬਾਰ ਦੀ ਆਪਾਂ ਵਿਛਾ ਲਾਂਗੇ। ਅਖਬਾਰ ਵਿਛਾਉਣ ਤੋਂ ਬਾਅਦ ਦੋਸਤੋ ਆਪਾਂ ਜਿਹੜਾ ਸਾਰੇ ਹਰ ਇੱਕ ਜਗ੍ਹਾ 'ਤੇ ਫੀਡ ਖਿੰਡਿਆ ਦਾਂਗੇ, ਜਿੱਥੇ ਜਿੱਥੇ ਆਪਣੇ ਬੱਚੇ ਨੇ। ਐ ਨਹੀਂ ਆਪਾਂ ਇੱਕ ਥਾਵੇਂ ਢੇਰੀ ਲਾ ਦਾਂਗੇ, ਸਾਰੇ ਕਿਤੇ ਖਿਲਾਰ ਦਾਂਗੇ ਉਹਨੂੰ ਜਿਸ ਤਰ੍ਹਾਂ, ਠੀਕ ਆ, ਤਾਂ ਕਿ ਆਪਣੀ ਫੀਡ ਜਿਹੜੀ ਹਰ ਇੱਕ ਬੱਚੇ ਤੱਕ ਪਹੁੰਚ ਸਕੇ। ਜੇਕਰ ਆਪਾਂ ਇੱਕ ਢੇਰੀ ਲਾ ਕੇ ਧਰ ਦਿੰਦੇ ਹਾਂ ਤੇ ਉਹ ਸਾਰੇ ਬੱਚਿਆਂ ਤੱਕ ਫੀਡ ਉੱਥੇ ਨਹੀਂ ਪਹੁੰਚ ਸਕੂਗੀ। ਸੋ ਆਪਾਂ ਨੂੰ ਫੀਡ ਚੰਗੀ ਤਰ੍ਹਾਂ ਵਿਛਾ ਦੇਣੀ ਆ, ਅਖਬਾਰ ਦੇ ਉੱਪਰ ਖਿਲਾਰ ਦੇਣੀ ਆ। ਉਸ ਤੋਂ ਬਾਅਦ ਦੋਸਤੋ ਜਿਹੜੀ ਫੀਡ ਦਾ ਖਰਚਾ ਕਿੰਨਾ ਆਉਂਦਾ ਹੁੰਦਾ, ਆਪਾਂ ਇਹ ਵੀ ਦੱਸ ਦਈਏ। 100 ਬੱਚੇ ਮਗਰ ਦੋਸਤੋ ਜਿਹੜਾ 75 ਕਿਲੋ ਫੀਡ ਲੱਗਦੀ ਹੈ ਇੱਕ ਮਹੀਨੇ ਦੀ। 100 ਬੱਚੇ ਮਗਰ ਇੱਕ ਮਹੀਨੇ ਦੀ 75 ਕਿਲੋ ਫੀਡ ਲੱਗਦੀ ਹੈ, ਮਤਲਬ ਕਿ ਡੇਢ ਬੋਰੀ ਲੱਗਦੀ ਹੈਗੀ। ਜੇਕਰ ਆਪਾਂ ਫੀਡ ਦੀ ਗੱਲ ਕਰੀਏ, ਤੁਸੀਂ ਜਿਸ ਹਿਸਾਬ ਨਾਲ ਬੱਚੇ ਰੱਖਣੇ ਆ ਉਸ ਹਿਸਾਬ ਨਾਲ ਤੁਸੀਂ ਕੈਲਕੂਲੇਸ਼ਨ ਕਰਕੇ ਤੁਸੀਂ ਉਹ ਕਰ ਸਕਦੇ ਹੋਗੇ, ਫੀਡ ਪਹਿਲਾਂ ਲਿਆ ਕੇ ਰੱਖ ਸਕਦੇ ਹੋ, ਤਾਂ ਕਿ ਜੇਕਰ ਤੁਹਾਨੂੰ ਫੀਡ ਨਾ ਟਾਈਮ 'ਤੇ ਮਿਲੇ ਫਿਰ ਮੁਸ਼ਕਿਲ ਹੋ ਜਾਂਦਾ। ਉਸ ਹਿਸਾਬ ਨਾਲ ਤੁਸੀਂ ਫੀਡ ਪਹਿਲਾਂ ਲਿਆ ਕੇ ਰੱਖ ਸਕਦੇ ਹੋ। ਉਦੋਂ ਬਾਅਦ ਦੋਸਤੋ ਜਿਹੜਾ ਦੂਸਰੇ ਦਿਨ ਕੀ ਕਰਨਾ, ਦੂਸਰੇ ਦਿਨ ਡਰਿੰਕਰ ਲਗਾ ਦੇਣੇ ਆ ਅਤੇ ਫੀਡਰ ਲਗਾ ਦੇਣੇ ਆ। ਜਿਹੜੇ ਫੀਡਰ ਲਾਉਣੇ ਨੇ ਤੁਸੀਂ ਉਹ ਰੈੱਡ ਕਲਰ ਦੇ ਲਗਾਉਣੇ ਨੇ, ਲਾਲ ਕਲਰ ਦੇ ਤੁਸੀਂ ਨੇ ਫੀਡਰ ਲਗਾ ਦੇਣੇ ਹੈਗੇ। ਜਿਹੜਾ ਲਾਲ ਰੰਗ ਆ ਦੋਸਤੋ, ਇਹ ਬੱਚਿਆਂ ਨੂੰ ਅਟਰੈਕਟ ਕਰਦਾ ਆਪਣੇ ਵੱਲ। ਦੂਸਰੇ ਦਿਨ ਫੀਡਰ ਵੀ ਲਾਉਣੇ ਆ ਅਤੇ ਥੱਲੇ ਵੀ ਖਿਲਾਰ ਦੇਣੀ ਆ। ਫੀਡਰ ਆਪਾਂ ਤਾਂ ਲਾਵਾਂਗੇ ਕਿ ਉਹਨਾਂ ਨੂੰ ਆਦਤ ਪੈ ਜੇ ਫੀਡਰ 'ਚੋਂ ਖਾਣ ਦੀ, ਅਤੇ ਇਸ ਲਈ ਆਪਾਂ ਫੀਡਰ ਲਗਾ ਦਾਂਗੇ। ਪਰ ਜਿਹਨੂੰ ਨਹੀਂ ਪਤਾ ਚਲੋ ਹੈ ਨਾ, ਉਹ ਥੱਲੋਂ ਵੀ ਖਾ ਸਕੇ ਅਤੇ ਫੀਡਰ 'ਚੋਂ ਵੀ ਖਾ ਸਕੇ, ਦੋਨੇ ਪਾਸਿਓਂ ਉਹ ਖਾ ਸਕੇ।
ਆਪਾਂ ਜ਼ਿਆਦਾਤਰ ਬੱਚੇ ਨੂੰ ਫੀਡਰ 'ਚੋਂ ਖਵਾਉਣ ਦੀ ਕੋਸ਼ਿਸ਼ ਕਰਨੀ ਆ, ਤਾਂ ਕਿ ਜਿਹੜੀ ਥੱਲੇ ਫੀਡ ਡੁੱਲੀ ਹੁੰਦੀ ਆ, ਉਹ 'ਚ ਬਿੱਠਾਂ ਵਗੈਰਾ ਹੁੰਦੀਆਂ ਨੇ, ਉਹ ਖਾ ਕੇ ਬੱਚਾ ਜਿਹੜਾ ਉਹ ਬਿਮਾਰ ਹੋ ਸਕਦਾ। ਬਿਮਾਰ ਹੋਣ ਦੇ ਚਾਂਸ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਨੇ। ਸੋ ਆਪਾਂ ਜ਼ਿਆਦਾ ਕੋਸ਼ਿਸ਼ ਕਰਨੀ ਹੈ ਕਿ ਬੱਚਾ ਫੀਡਰ 'ਚੋਂ ਹੀ ਖਾਵੇ। ਜੇਕਰ ਫੀਡਰ 'ਚੋਂ ਨਹੀਂ ਖਾ ਰਿਹਾ ਤਾਂ ਆਪਾਂ ਉਹਨੂੰ ਹਲਕਾ ਜਿਹਾ ਸੋਟੀ ਨਾਲ ਖੜਕਾ ਦੇਣਾ। ਜਿੱਧਰ ਨੂੰ ਆਵਾਜ਼ ਆਉਂਦੀ ਹੈ, ਉੱਧਰ ਨੂੰ ਬੱਚੇ ਥੋੜ੍ਹਾ ਜਿਹਾ ਜ਼ਿਆਦਾ ਜਾਂਦੇ ਨੇ। ਸੋ ਆਪਾਂ ਫੀਡਰ 'ਚ ਫੀਡ ਪਾ ਦੇਣੀ ਆ, ਬੱਚੇ ਹੌਲੀ ਹੌਲੀ ਜਿਹੜਾ ਫੀਡਰ 'ਚੋਂ ਫੀਡ ਖਾਣ ਲੱਗ ਜਾਣਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਅੱਗੇ ਅੱਗੇ ਪਾਲਦੇ ਰਹਿਣਾ ਗਾ। ਸੋ ਜਿਹੜਾ ਬੱਚਾ ਪਾਲਣਾ, ਪਹਿਲੇ 10-15 ਦਿਨ ਬਹੁਤ ਧਿਆਨਪੂਰਵਕ ਆਪਾਂ ਨੂੰ ਪਾਲਣਾ ਪਊ। ਇਸ ਤਰ੍ਹਾਂ ਤੁਸੀਂ ਉਹਨੂੰ ਫੀਡ ਪਾ ਸਕਦੇ ਹੋ। ਜਿਹੜੀ ਫੀਡ ਪਾਉਣੀ ਆ, ਉਹ ਤੁਸੀਂ ਪਾਉਣੀ ਆ ਕਰਮ ਚਿੱਕ ਵੀ ਪਾ ਸਕਦੇ ਹੋਗੇ ਅਤੇ ਬੱਚਿਆਂ ਵਾਲੀ ਫੀਡ ਵੀ ਆਉਂਦੀ ਹੈ ਗਰੋਵਰ ਦੀ, ਤੁਸੀਂ ਉਹ ਵੀ ਪਾ ਸਕਦੇ ਹੋ। ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਪਹਿਲੇ 2-4 ਦਿਨ ਉਹਦੀ ਮੈਨੇਜਮੈਂਟ ਕਰਨੀ ਆ। ਜੇਕਰ ਤੁਸੀਂ ਸਹੀ ਮੈਨੇਜਮੈਂਟ ਕਰੋਗੇ ਤਾਂ ਜਿਹੜਾ ਬੱਚਾ ਬਿਲਕੁਲ ਤੰਦਰੁਸਤ ਅਤੇ ਸਹੀ ਪਲੂਗਾ। ਇੱਦਾਂ ਦੀ ਵੀਡੀਓ ਦੇਖਣ ਲਈ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਹਰ ਇੱਕ ਵੀਡੀਓ ਆਪਣੀ ਸਮੇਂ ਸਿਰ ਪਹੁੰਚ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।